ਅੱਜ ਦੇ ਨਤੀਜਿਆਂ ਨੇ ਦੱਸ ਦਿੱਤਾ ਕਿ ਪੰਜਾਬ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਆਮ ਆਦਮੀ ਪਾਰਟੀ ਦਾ ਜਾਦੂ ਬਰਕਰਾਰ ਹੈ। ਭਗਵੰਤ ਮਾਨ ਸਾਹਿਬ ਦੀ ਪੰਜਾਬ ਸਰਕਾਰ ਦੇ ਕੰਮਾਂ ਤੇ ਮੋਰ ਲਾਉਂਦੇ ਹੋਏ ਆਮ ਆਦਮੀ ਪਾਰਟੀ ਪੰਜਾਬ ਦੇ ਸਾਰੇ ਉਧੇਦਾਰਾਂ ਦੀ ਮਿਹਨਤ ਨੂੰ ਅੱਜ ਫਲ ਲੱਗਿਆ। ਆ ਪੰਜਾਬੀਆਂ ਨੇ ਜਿਮੜੀ ਚੋਣ ਵਿੱਚ ਆ ਡੇਰਾ ਬਾਬਾ ਨਾਨਕ ਸੀਟ ਤੋਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਨੂੰ ਚੰਗੇ ਮਾਰਜਿਨ ਨਾਲ ਜਿਤਾਇਆ ਤੇ ਚੱਬੇਵਾਲ ਸੀਟ ਤੋਂ ਡਾਕਟਰ ਸ਼ਾਂਕਰੂ ਬਹੁਤ ਚੰਗੇ ਮਾਰਜਿਨ ਨਾਲ ਜਿਤਾਇਆ। ਆ ਗਿੱਦੜਵਾਹ ਸੀਟ ਜੋ ਬਹੁਤ ਹੀ ਜ਼ਿਆਦਾ ਚਰਚਾ ਵਿੱਚ ਸੀ ਡਿੰਪੀ ਢਿੱਲੋਂ ਸਾਹਿਬ ਨੇ ਉੱਥੇ ਬਹੁਤ ਵੱਡੀ ਜਿੱਤ ਹਾਸਲ ਕੀਤੀ ਏ ਬਰਦਾਲਾ ਥੋੜੇ ਜੇ ਮਾਰਜਨ ਤੋਂ ਰਹਿ ਗਿਆ ਪਰ ਕੁੱਲ ਮਿਲਾ ਕੇ ਜੋ ਪੰਜਾਬੀਆਂ ਦਾ ਪਿਆਰ ਆ ਮਾਦੀ ਪਾਰਟੀ ਨੂੰ ਉਹਦੇ ਵਾਸਤੇ ਅਸੀਂ ਹੱਥ ਜੋੜ ਕੇ ਤੁਹਾਡਾ ਧੰਨਵਾਦ ਕਰਦੇ ਹਾਂ ਸਾਰੇ ਜੇਤੂ ਉਮੀਦਵਾਰ ਜੋ ਸੀ ਵਿਧਾਇਕ ਬਣੇ ਨੇ ਉਹਨਾਂ ਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ ਆਮ ਆਦਮੀ ਪਾਰਟੀ ਖੁਸ਼ਹਾਲ ਪੰਜਾਬ ਦੇ ਸੁਪਨੇ ਨੂੰ ਲੈ ਕੇ ਪੂਰੀ ਤਰ੍ਹਾਂ ਸਮਰਪਿਤ ਹੈ ਮਾਰਗਦਰਸ਼ਨ ਕਰਦੇ ਰਹੋ ਤੁਹਾਡੇ ਇਸ आशीर्वाद अली इस भरोसे ਲਈ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਨਕਲਾਬ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ